ਬਟਿੰਡਾ ਦੇ ਪ੍ਰਤਾਪਨਗਰ ਵਿਖੇ ਬੀਤੀ ਰਾਤ ਪੈਸੇ ਦੀ ਮੰਗ ਨੂੰ ਲੈ ਕੇ ਸਹਾਰਾ ਪਰਵਾਲਾ ਬੋਰ ਲੋਕ ਕੀਤੀ ਗਈ ਲੜਕੀ ਦੀ ਕੁੱਟਮਾਰ ਬਟਿੰਡਾ ਦੇ ਸਿਵਲ ਹਸਪਤਾਲ ਵਿਖੇ ਦਾਖਲ ਵੀਰਵਾਰ ਨੂੰ 1:00 ਵਜੇ ਦੇ ਲਗਭਗ ਬਟਿੰਡਾ ਦੇ ਸਿਵਲ ਹਸਪਤਾਲ ਵਿਖੇ ਦਾਖਲ ਪੀੜਤ ਲੜਕੀ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਉਸਦਾ ਪਤੀ ਉਸਦੀ ਕੁੱਟਮਾਰ ਕਰਦਾ ਹੈ ਅਤੇ ਉਸਦੀ ਉਹ ਆਪਣਾ ਜਠਾਣੀ ਵੀ ਵਸਾਉਣਾ ਚਾਹੁੰਦਾ ਹੈ ਉਸ ਤੋਂ ਹਮੇਸ਼ਾ ਹੀ ਨਾ ਉਸ ਨੂੰ ਇੱਥੇ ਕੁਝ ਖਾਣ ਪੀਣ ਨੂੰ ਦਿੱਤਾ ਜਾਂਦਾ ਹੈ ਅਤੇ ਉਹ ਇੱਕ ਬੱਚੇ ਦੀ ਮਾਂ ਵੀ ਹੈ ਤੇ ਇਸ ਨੂੰ ਲੈ ਕੇ ਉਸ ਲੜਕੀ ਦੇ ਪਿਤਾ ਨੇ ਕਿਹਾ ਕਿ ਉਸ ਤੋਂ 50 50000 ਰੁਪਏ ਦੀ ਮੰਗ ਕੀਤੀ ਯਾਰ ਇਸ ਲਈ ਉਸ ਦੀ ਲੜਕੀ ਦੀ ਕੁੱਟਮਾਰ ਕੀਤੀ ਹੈ ਉਸ ਨੇ ਕਿਹਾ ਕਿ ਉਹਦੀ ਲੜਕੀ ਦਾ ਕਿਹੜਾ ਖੜਾ ਜਾ ਬਈ ਕਿ ਬਠਿੰਡੇ ਦੇ ਸੇਵ ਲਾਹਤਲ ਵਿਖੇ ਜਿਹੜੇ ਇਲਾਜ ਹੈ ਸਿਮਰਨ ਚਿਤਕੌਰ ਅਨਕਲ ਜੀ ਬਠਿੰਡੇ ਪ੍ਰਤਾਪਨਗਰ ਕੀ ਗੱਲ ਹੋਈ ਆ ਜਸਟਾਲ ਦਾ ਰਾਤ ਦੇ ਮੈਨਾਂ ਕਿੰਨੇ ਦਿਨ ਹੋ ਗਏ ਮੈਨੂੰ ਭੁੱਖੇ ਪਿਆਸੇ ਰੱਖੇ ਜਾਂਦੇ ਆ ਮੈਂ ਕਿਹਾ ਮੈਨੂੰ ਰਸੋਈ ਚ ਨਹੀਂ ਮੜਨ ਮੜਨ ਦਿੰਦੇ ਆ ਆਪ ਤਾਂ ਮੇਰੀ ਸੱਸ ਚ ਆਪ ਦਾ ਸਾਰਾ ਸਮਾਨ ਅੰਦਰ ਕਰਕੇ ਕਮਰੇ ਜਿੰਦਾ ਲਾ ਕੇ ਜਾਂਦੀ ਹੈ ਕਿਤੇ ਜਾਂਦੀ ਹੈ ਤਾਂ ਤਿੰਨ ਸਾਲ ਦਾ ਬੱਚਾ ਆ ਵੀ ਭੁੱਖਾ ਪਿਆ ਮੇਰਾ ਤੇ ਜੇ ਮੈਂ ਰਾਤ ਇਹਨੂੰ ਕਿਹਾ ਵੀ ਜੇ ਮੈਨੂੰ ਐਂ ਹੀ ਕਰਨਾ ਤਾਂ ਮੈਨੂੰ ਪਰੇ ਕਰ ਦੋ ਜੇ ਮੈਨੂੰ ਨਾਸ਼ਮ ਪਾਣੀ ਨਹੀਂ ਦੇਣਾ ਵੀ ਆਪਾਂ ਪਰੇ ਹੋ ਜਾਂਦੇ ਆ ਰਾਤ ਮੇਰੇ ਗਲ ਚ ਗੁੱਠਾ ਦੇ ਦੰਦਾਂ ਨੇ ਫਰਨੈਲ ਦੀਆਂ ਗੋਲੀਆਂ ਪਾਤੀਆਂ ਮੂੰਹ ਚ ਜਦੋਂ ਮਗਾਨ ਮਾਲਗਾਂ ਨੂੰ ਵੀ ਪਤਾ ਉਹਨਾਂ ਨੂੰ ਵਜਾਂ ਮਾਰੀਆਂ ਮੈਂ ਬਾਹ ਫੜ ਫੜ ਬਾਹਰ ਕੱਢਣ ਲੱਗੇ ਗੁੱਟ ਮਾਰ ਗਰੀ ਮੇਰੇ ਬਾਲ ਮਮ ਸੱਸ ਨੇ ਗੁੱਟਿਆ ਬਾਲ ਬਟੇ ਬੱਸ ਮੇਰੇ ਜਠਾਣੀਆਂ ਨੇ ਉਹ ਲੈ ਕੇ ਆਣੀ ਹੈ ਉਹ ਮੇਰੇ ਜੇਠ ਦੀ ਹੁਣੇ ਡੈਥ ਹੋਈ ਹੈ ਮੇਰੇ ਜਠਾਣੀਆਂ ਦੇ ਨਾਮ ਪ੍ਰਾਪਰਟੀ ਹੈ ਉਹਦੇ ਨਾਮ ਫੈਕਟਰੀ ਹੈ ਲੁਧਿਆਣੇ ਉਹ ਰੱਖ ਲੈ ਕੇ ਆਣੀ ਹੈ ਇਹਨਾਂ ਨੇ ਤੇ ਉਹਦੇ ਵਿੱਚ ਮੇਰਾ ਸਾਰਾ ਸਮਾਨ ਮੇਰਾ ਬੈੱਡ ਤੋੜਤਾ ਰਾਤ ਮੇਰਾ ਗੁੱਲਰ ਤੋੜਤਾ ਲਮਾਰੀ ਸਾਰਾ ਕੁਝ ਤੋੜਦਾ ਜਮਾਗ ਨੂੰ ਵਿੱਚ ਆ ਬਣੀ 4 ਸਾਲ ਹੋ ਗਏ ਇਹਨਾਂ ਨੇ ਪਹਿਲਾਂ ਮੇਰਾ ਸੋਨਾ ਨਕਲੀ ਪਾਇਆ ਮੇਰੇ ਉਹ 6 ਮਹੀਨੇ ਬਾਅਦ ਸਾਨੂੰ ਪਤਾ ਲੱਗਿਆ ਸਾਡਾ ਅਸਲੀ ਸੋਨਾ ਸੀ 7.5 ਟੋਲੇ ਉਹ ਇਹਨਾਂ ਨੇ ਚੋਰੀ ਕਰ ਲਿਆ ਮੇਰੀ ਅਲਮਾਰੀ ਚੋਂ ਕੱਢ ਲਿਆ ਮੈਂ ਬੈੱਕ ਕੇ ਆਈ ਹੋਈ ਸੀ ਉਹੜ ਕੇ ਉਹ ਤੋਂ ਬਾਅਦ ਇਹਨਾਂ ਨੇ ਇੱਕ ਵਾਰੀ ਮੈਨੂੰ ਭਰੂਣ ਦੇ ਗੋਲੇ ਦਿੱਤੇ ਉਦੋਂ ਵੀ ਇਹਨਾਂ ਤੇ ਮੇਰੇ ਘਰ ਵਾਲਿਆਂ ਨੇ ਆਪ ਆਪਣੇ ਮਾਪਿਓਂ ਖਿਲਾਫ ਕਾਰਵਾਈ ਕਰਾਈ ਹੋਈ ਓਦੋਂ ਉਹੜ ਕੇ ਅੱਜ ਉਹਨਾਂ ਦੇ ਨਾਲ ਖੜਾ ਜੋ ਗੁੱਟਮਾਰ ਕਰੀ ਜਾਂਦਾ ਉਹਨਾਂ ਨਾਲ ਲੱਗ ਕੇ ਕਿ ਨਹੀਂ ਹੈ ਕਿ ਮੇਰੇ ਦਿਲ 'ਚ ਬਹੁਤ ਜ਼ਿਆਦਾ ਦਰਦ ਹੋ ਰਿਹਾ ਸੀ ਅੱਖਾਂ ਮੱਚ ਰਹੀਆਂ ਸੀ ਫਿਰ ਕਿਤੇ ਹਸਪੀਟਲ ਹੀ ਆ ਗਏ ਪੁਲਸ ਨਹੀਂ ਸੁਣਦੀ ਸੀ ਦਿੱਤੇ ਐ ਪੁਲਸ ਨੂੰ ਪਹਿਲਾਂ ਵੀ ਕਨਾਲ ਠਾਣੇ ਆ 15 ਦਿਨ ਹੋ ਗਿਆ ਮਹੀਨਾ ਪਹਿਲਾਂ ਕਨਾਲ ਠਾਣੇ ਗਏ ਸੀ ਉਦੋਂ ਬੰਦੇ ਨੇ ਮੈਨੂੰ ਘਰੋਂ ਕੱਢਤਾ ਸੀਗਾ ਉਹ ਸਾਰੇ ਅਸ਼ਪਾਰ ਸ਼ੰਪੂ ਆਦਿ ਨੇ ਫੋਨ ਕਰਾ ਦਿੰਦੇ ਐ ਕਦੇ ਪ੍ਰੀਤਮ ਦਾ ਫੋਨ ਕਰਾ ਦਿੰਦੇ ਐ ਕਦੇ ਕਿਸੇ ਦਾ ਫੋਨ ਕਰਾ ਦੇ ਦਿੰਦੇ ਐ ਇਹਨਾਂ ਦੇ ਫੋਨਾਂ 'ਚ ਨੰਬਰ ਹੈ ਗਿਆ ਕਦੇ ਕਿਸੇ ਦਾ ਤੂੰ ਫੋਨ ਕਰਾ ਕੇ ਅਸ਼ਪਾਰ ਸ਼ੰਪੂਵਾ ਦਿੰਦਾ ਸਾਡੀ ਸੁਣਦੇ ਨਹੀਂ ਫਿਰ ਐ ਧਮਕੀਆਂ ਦਿੰਦੇ ਐ ਵੀ ਪਿਓ ਮੁਲਾਜ਼ਮ ਐ ਤਾਂ ਕਰਕੇ ਐ ਕਰਦੇ ਐ ਤੇ ਸਾਰੇ ਕਿਤੇ ਸ਼ਪਾਰ ਸ਼ੰਕਰ ਆ ਕੇ ਸਾਡੇ ਕਿਤੇ ਸੁਣਵਾਈ ਨਹੀਂ ਹੁੰਦੀ 4 ਸਾਲ ਹੋ ਗਏ ਅੰਨ ਨਾਲ ਮੇਰੇ ਇੱਕ ਬੱਚਾ 3 ਸਾਲ ਦਾ ਕੁਝ ਨਹੀਂ ਉਹ ਚੱਕਰ ਬੱਚੇ ਤਾਂ ਤੁਰਿਆ ਨਹੀਂ ਜਾ ਰਹੇ ਇੱਥੇ ਦੇਖ ਲਓ ਬੱਚੇ ਤਾਂ ਤੁਰਿਆ ਨਹੀਂ ਜਾ ਰਹੇ ਰੋਈ ਜਾਂਦਾ ਸਵੇਰ ਦਾ ਸਾਡੇ ਮਕਾਨ ਮਾਲ ਸਾਡੇ ਗਲੀ ਚ ਆਏ ਉਹਨਾਂ ਤੋਂ ਪੁੱਛਿਓ ਵੀ ਕਿੰਨੇ ਦਿਨ ਮਕਾਨ ਮਾਲ ਕਾਟਾ ਦੇ ਕੇ ਗਏ ਆ ਕੱਲ ਮੈਨੂੰ ਉਹਨਾਂ ਤੋਂ ਮੰਗਿਆ ਮਾਂਂਟੀ ਤੋਂ ਕੁਝ ਬਿਲਬਿਰ ਸੀ ਕੀ ਗੱਲ ਹੋਈ ਹੈ ਮੈਨੂੰ 4 ਸਾਲ ਹੋ ਗਏ ਜੀ ਬਵਾਕ ਕੇ ਕੁੜੀ ਨੂੰ ਬੇਕੇ ਇਹ ਗੱਲ ਕੀ ਹੈ ਗਿਆ ਅੱਜ ਕੀ ਗੱਲ ਹੈ ਰੋਜ਼ ਕੁੱਟ ਕੇ ਮਾਰਦੇ ਜੀ ਮੇਰੀ ਲੜਕੀ ਨੂੰ ਮੇਰੇ ਕੋਲ ਜਿੰਨਾ ਸਰਿਆ ਦਾਜ ਦੇ ਦਿੱਤਾ ਸਰ ਮੈਂ ਹੋਂਗੜ੍ਹ ਚ ਨੌਕਰੀ ਕਰਦਾ ਮੇਰੇ ਤਿੰਨ ਬੇਟੀਆਂ ਇੱਕ ਬੇਟਾ ਬੇਟੇ ਦਾ ਚੂਲਾ ਜਾਂਦਾ ਪਰ ਇਹਨਾਂ ਨੇ ਮੇਰੀ ਕੁੜੀ ਦਾ 4.5 ਟੋਲੇ ਸੋਨਾ 15 ਦਿਨਾਂ ਬਾਅਦ ਚੋਰੀ ਕਰ ਲਿਆ ਸੀ ਆ ਮੇਰੇ ਕੋਲ ਸਬੂਤ ਹੈ ਸਰ ਉਹਦਾ ਆ ਪ੍ਰੂਫ ਹੈ ਮੇਰੇ ਕੋਲੇ ਉਹਦਾ ਕੁੱਟ ਮਾਰ ਕਿਉਂ ਕਰਦੇ ਹੋ ਕੁੱਟ ਮਾਰੇ ਕਰਦੇ ਜੀ ਇਹਨਾਂ ਦੀ ਇੱਕ ਇਹਦੀ ਜਠਾਣੀ ਹੈ ਜੀ ਉਹਦੇ ਨਾਂ ਤੇ ਪ੍ਰਾਪਰਟੀ ਹੈ ਪੈਸੇ ਦੇ ਲਾਲਚ ਹੈ ਇਹਦੀ ਜਿਹੜਾ ਜੇਡ ਸੀ ਉਹ ਚਿੱਟੇ ਦਰਦੀ ਸੀ ਸਰ ਉਹ ਚਿੱਟਾ ਪਿੰਦਾ ਹੁੰਦਾ ਸੀ ਚਿੱਟੇ ਕਰਨ ওভারਡੋਜ਼ ਕਰਨ ਉਹਦੀ ਹੋ ਗਈ ਮੌਤ ਜੀ ਉਹਦੇ ਨਾਂ ਤੇ ਕੋਈ ਫੈਕਟਰੀ ਆ ਸਾਡੇ ਕੋਲੇ ਕੁਝ ਐ ਨਹੀਂ ਸਰ ਉਹ ਕਹਿੰਦੇ ਵੀ ਹੁਣ ਇਹਨੂੰ ਛੱਡ ਦੇ ਤੇ ਇਹਨੂੰ ਰੱਖ ਲੈ ਆ ਚੱਕਰ ਆ ਸਰ ਪਹਿਲਾਂ ਵੀ ਜਿਹੜੇ ਇਹ ਗੱਲਬਾਤ ਹੋਈ ਪਹਿਲਾਂ ਇਹ ਕੋਈ ਗੱਲਬਾਤ ਨਹੀਂ ਸੀ ਪਹਿਲਾਂ ਪੈਸੇ ਦੀ ਡਿਮਾਂਡ ਸੀ ਸਰ ਕਿਉਂਕਿ ਚਿੱਟੇ 'ਚ ਸਾਰੀ ਪ੍ਰਾਪਰਟੀ ਬੇਚ ਚੁੱਕੇ ਸੀ ਸਾਰਾ ਕੁਝ ਇਹਨਾਂ ਕੋਲੇ ਬਹੁਤ ਕੁਝ ਸੀਗਾ ਕਾਰ ਸੀ ਗੱਡੀ ਸੀ ਸਭ ਕੁਝ ਸੀ ਚਿੱਟੇ 'ਚ ਵੇਚਤਾ ਜੀ ਇਹਨਾਂ ਕੰਮ ਕੀ ਕਰਦਾ ਹੁੰਦਾ ਇਹ ਇਹ ਕੰਮ ਜੀ ਭੱਠੇ ਤੇ ਲੱਗਿਆ ਜੀ ਇਹਦੇ ਜਿਹੜੇ ਮਾਲਕ ਆ ਉਹ ਵੀ ਮੇਰੇ ਤੇ ਦਬਾਅ ਪਾਉਂਦੇ ਆ ਜੀ ਪ੍ਰੀਤਮ ਕੋਟ ਭਾਈ ਤੋਂ ਦੋ ਤਰ੍ਹਾਂ ਮਾਰੀ ਉਹਨਾਂ ਨੇ ਵੀ ਭੇਜਿਆ ਉਹਨਾਂ ਦੇ ਵੀ ਮੇਰੇ ਕੋਲੇ ਰਿਪੋਰਟਾਂ ਆ ਗਈਆਂ ਜੀ ਉਹਨਾਂ ਨੇ ਬਹੁਤ ਕੋਸ਼ਿਸ਼ ਕੀਤੀ ਜੀ ਦਾ ਘਰ ਬਸਾਇਆ ਜੀ ਪਰ ਸਰ ਇਹ ਨਹੀਂ ਕੋਸ਼ਿਸ਼ ਕਰ ਰਹੇ ਸਰ ਇਹ ਪੈਸੇ ਮੰਗਦੇ ਸਰ ਹੁਣ 50000 ਰੁਪਏ ਦੀ ਡਿਮਾਂਡ ਕਰੀ ਉਸ ਪਿੱਛੇ ਕੁੱਟਿਆ ਗਿਆ ਕੁੜੀ ਨੂੰ ਹੁਣ ਕੰਪਲੇਟ ਜੀ ਮੈਂ ਲਖਾਨ ਗਿਆ ਹੋਇਆ ਸੀ ਕੰਪਲੀਟ ਕਰ ਲਦਾ ਤੇ ਉਹ ਲਖਾਈ ਸੀ ਅਲੇ ਦੇਣੀ ਸੀ ਜੀ ਸਾਹ ਨੂੰ ਰਾਤ ਨੂੰ ਫਿਰ ਆ ਚਾਂਸ ਫੇਰ ਹੋ ਗਿਆ ਸਰ ਮੰਗੇ ਇਹੀ ਕਰਦੇ ਆ ਜੀ ਮੇਰੀ ਕੁੜੀ ਨੂੰ ਇਨਸਾਬ ਦਵਾ ਮੈਂ ਇਹਦੇ ਤੋਂ ਕਹੜਾ ਚਲਾਣਾ ਚਾਹੁੰਦਾ ਜੀ ਆਪਦੀ ਲੜਕੀ ਮਰਵਾਉਣੀ ਨਹੀਂ ਜੀ ਵਾ ਇੱਕ ਬੱਚੇ ਦੇ ਛੋਟਾ ਜਾਂ ਮੇਰੇ ਤਿੰਨ ਬੇਟੀਆਂ ਮੈਂ ਮਰਵਾਉਂਦਾ ਜੀ ਰੋਜ਼ ਰੋਜ਼ ਨਹੀਂ ਦੇਖਿਆ ਜਾਂਦਾ ਮੇਰੇ